ਬੱਚੇ ਕੀ ਖਾਣਾ ਪਸੰਦ ਕਰਦੇ ਹੋ, ਕੇਕ ਜਾਂ ਦੇਗ?
ਕੇਕ।
ਹਾਂਜੀ?
ਕੇਕ।
ਬੱਚੇ, ਤੁਸੀਂ ਕੀ ਪਸੰਦ ਕਰਦੇ ਹੋ, ਕੇਕ ਖਾਣਾ ਜਾਂ ਦੇਗ?
ਕੇਕ।
ਹਾਂਜੀ?
ਕੇਕ।
ਸੋ ਸਾਡੇ ਨਾਲ ਹੋਰ ਛੋਟੇ ਜਿਹੇ ਬੱਚੇ ਨੇ, ਇਹਨਾਂ ਨੂੰ ਵੀ ਪੁੱਛਦੇ ਆ ਵੀ ਇਹ ਕੀ ਪਸੰਦ ਕਰਦੇ ਨੇ। ਹਾਂ ਬੱਚੇ, ਤੁਸੀਂ ਕੀ ਪਸੰਦ ਕਰੋਗੇ ਖਾਣਾ, ਕੇਕ ਜਾਂ ਦੇਗ?
ਦੇਗ।
ਦੇਗ ਕਿਉਂ ਪਸੰਦ ਕਰਦੇ ਹੋ? ਜਿਹੜੇ ਜਿਹੜੇ ਗੁਰੂ ਘਰਾਂ ਵਿੱਚ ਕੇਕ ਦੀ ਵਰਤੋਂ ਹੁੰਦੀ ਹੈ, ਸੱਚ ਜਾਣਿਓ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਕੇਕ ਨੂੰ ਯਾਦ ਰੱਖੇਗੀ ਔਰ ਦੇਗ ਨੂੰ ਭੁੱਲ ਜਾਏਗੀ। ਸੋ ਬੜਾ ਗੰਭੀਰ ਮਸਲਾ, ਬੜਾ ਇਹ ਜਿਹੜਾ ਇਹ ਮਸਲੇ 'ਚ ਸੋਚਣ ਦੀ ਲੋੜ ਹੈ। ਜਿੱਦਾਂ ਬਾਬਾ ਸ਼੍ਰੀ ਚੰਦ ਜਾਂ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਸੰਗਤਾਂ ਜਿਹੜਾ ਉਤਸ਼ਾਹ ਹੁੰਦਾ, ਸ਼ਰਧਾ ਵਿਖਾਉਂਦੀਆਂ ਤੇ ਕੇਕ ਜਿਹੜਾ ਬੜਾ ਕੱਟਦੀਆਂ ਨੇ। ਸੋ ਕੀ ਕਹਿਣਾ ਚਾਹਿਓ, ਇਹ ਜਾਇਜ਼ ਹੈ ਕਿ ਕਿਵੇਂ? ਹੁਣ ਸਾਡੇ ਨਾਲ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਜੋ ਪ੍ਰਚਾਰਕ ਧਰਮ ਕਮੇਟੀ, ਸ਼੍ਰੋਮਣੀ ਕਮੇਟੀ ਵੱਲੋਂ ਨੇ। ਬਾਬਾ ਜੀ, ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਬੇਨਤੀ ਹੈ ਕਿ ਜਿੱਦਾਂ ਬਾਬਾ ਸ਼੍ਰੀ ਚੰਦ ਜਾਂ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਸੰਗਤਾਂ ਜਿਹੜਾ ਉਤਸ਼ਾਹ ਹੁੰਦਾ, ਸ਼ਰਧਾ ਵਿਖਾਉਂਦੀਆਂ ਤੇ ਕੇਕ ਜਿਹੜਾ ਬੜਾ ਕੱਟਦੀਆਂ ਨੇ। ਸੋ ਕੀ ਕਹਿਣਾ ਚਾਹਿਓ, ਇਹ ਜਾਇਜ਼ ਹੈ ਕਿ ਕਿਵੇਂ ਮਰਿਆਦਾ ਦੇ ਹਿਸਾਬ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਤੁਹਾਡੇ ਸਵਾਲ ਦੇ ਨਾਲ ਮੈਂ ਬਿਲਕੁਲ ਵੀ ਉਹ ਸਹਿਮਤ ਨਹੀਂ ਹੋ ਰਿਹਾ, ਕਿਉਂਕਿ ਇਕੱਲਾ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਤੇ ਕੇਕ ਨਹੀਂ ਕੱਟਿਆ ਜਾ ਰਿਹਾ। ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਮਨਾਇਆ ਜਾਂਦਾ। ਅਸੀਂ ਦੇਖਦੇ ਹਾਂ ਸ਼ਹੀਦਾਂ ਸਾਹਿਬ ਦੇ ਸਥਾਨ ਦੇ ਉੱਤੇ ਜਾਂ ਹੋਰ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਦੇ ਉੱਤੇ ਵੀ ਬੜੇ ਵੱਡੇ ਪੱਧਰ ਤੇ ਜਿਹੜੀ ਆ ਉਹ ਕੇਕ ਕੱਟ ਕੇ ਤੇ ਅੱਜ ਅਸੀਂ ਵਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਅਸੀਂ ਗੁਰਮਤਿ ਦੇ ਬਹੁਤ ਨੇੜੇ ਆ। ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਇਹ ਤੁਹਾਡੇ ਸਵਾਲ ਨੂੰ ਖੋਲ੍ਹ ਦਿਆਂ ਕਿ ਇਹ ਗੁਰਮਤਿ ਦੇ ਨੇੜੇ ਹੋਣ ਦੀ ਗੱਲ ਨਹੀਂ, ਗੁਰਮਤਿ ਦੇ ਬਹੁਤ ਦੂਰ ਦੀਆਂ ਗੱਲਾਂ ਨੇ। ਹਾਂ ਠੀਕ ਹੈ, ਅਸੀਂ ਸਮੇਂ ਦੇ ਹਾਣੀ ਬਣਦੇ ਹਾਂ, ਬਹੁਤ ਕੁਝ ਸਮੇਂ ਦੇ ਨਾਲ ਅਸੀਂ ਕਰਨ ਦਾ ਯਤਨ ਕਰਦੇ ਹਾਂ, ਪਰ ਕੋਸ਼ਿਸ਼ ਕਰੀਏ ਸੰਗਤ ਦੇ ਚਰਨਾਂ ਵਿੱਚ ਮੇਰੀ ਵੀ ਔਰ ਸਤਿਕਾਰਯੋਗ ਮੈਨੇਜਰ ਸਾਹਿਬ ਦੀ ਸਾਰਿਆਂ ਦੀ ਅਪੀਲ ਹੈ, ਇਕੱਲਾ ਬਾਬੇ ਸ਼੍ਰੀ ਚੰਦ ਦੇ ਜਨਮ ਦਿਨ ਤੇ ਨਹੀਂ, ਬਾਬਾ ਦੀਪ ਸਿੰਘ ਜੀ, ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਛੋਟੇ ਸਾਹਿਬਜ਼ਾਦੇ ਜਾਂ ਵੱਡੇ ਸਾਹਿਬਜ਼ਾਦੇ ਜਨਮ ਪੁਰਬ ਮਨਾਉਂਦੇ ਨੇ, ਉਹਨਾਂ ਦੇ ਜਨਮ ਦਿਨਾਂ ਤੇ ਵੀ ਜਿਹੜਾ ਕੇਕ ਆ ਉਹਨੂੰ ਜ਼ਿਆਦਾਤਰ ਅਸੀਂ ਨਾ ਕੱਟਿਆ ਕਰੀਏ। ਜਿਹੜੀਆਂ ਗੁਰਮਤਿ ਦੇ ਵਿੱਚ ਪੰਥ ਪ੍ਰਵਾਨਿਤ ਚੀਜ਼ਾਂ ਨੇ, ਜਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਪੰਥ ਪ੍ਰਵਾਨਿਤ ਹੈ, ਗੁਰੂ ਘਰ ਮਰਿਆਦਾ ਵਿੱਚ 36 ਪ੍ਰਕਾਰ ਦੇ ਪਕਵਾਨ ਉਹਨਾਂ ਦੇ ਵਿੱਚ ਲੰਗਰ ਦੇ ਵਿੱਚ ਪ੍ਰਵਾਨ ਨੇ, ਨਾ ਕਿ ਉਹਨਾਂ ਨੂੰ ਪ੍ਰਸ਼ਾਦ ਦੇ ਤੌਰ ਵਿੱਚ ਪ੍ਰਵਾਨ ਕੀਤਾ ਜਾਏ। ਸੋ ਬੇਨਤੀ ਹੈ ਕਿ ਇਕੱਲਾ ਬਾਬਾ ਸ੍ਰੀ ਚੰਦ ਹੀ ਨਹੀਂ, ਬਾਕੀ ਗੁਰੂ ਸਾਹਿਬਾਨਾਂ ਦੇ ਜੀਵਨ ਤੇ ਵੀ ਜਿਹੜਾ ਕੇਕ ਕੱਟਣ ਦੀ ਮਰਿਆਦਾ ਉਹਨੂੰ ਅਸੀਂ ਪਿੱਛੇ ਲੈ ਕੇ ਜਾਈਏ। ਗੁਰਮਤਿ ਦੀ ਮਰਿਆਦਾ ਤੇ ਪਹਿਰਾ ਦਿੰਦੇ ਹਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਪੰਥ ਪ੍ਰਵਾਨਿਤ ਹੈ ਉਹਨੂੰ ਹੀ ਅਕਾਲ ਤਖਤ ਸਾਹਿਬ ਵੱਲੋਂ ਮਾਨਤਾ ਮਿਲੀ ਹੈ, ਸੋ ਉਹਨੂੰ ਹੀ ਜ਼ਿਆਦਾਤਰ ਪੰਥ ਵਿੱਚ ਲੈ ਕੇ ਆਉਣ ਦਾ ਯਤਨ ਕਰੀਏ।
ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਆਓ ਇਹਨਾਂ ਦੀ ਪਸੰਦ ਦਾ ਪਤਾ ਕਰਦੇ ਹਾਂ। ਬੱਚੇ, ਕੀ ਖਾਣਾ ਪਸੰਦ ਕਰਦੇ ਹੋ, ਕੇਕ ਜਾਂ ਦੇਗ?
ਕੇਕ।
ਹਾਂਜੀ?
ਕੇਕ।
ਬੱਚੇ, ਤੁਸੀਂ ਕੀ ਪਸੰਦ ਕਰਦੇ ਹੋ, ਕੇਕ ਖਾਣਾ ਜਾਂ ਦੇਗ?
ਕੇਕ।
ਹਾਂਜੀ?
ਕੇਕ।
ਸੋ ਸਾਡੇ ਨਾਲ ਹੋਰ ਛੋਟੇ ਜਿਹੇ ਬੱਚੇ ਨੇ, ਇਹਨਾਂ ਨੂੰ ਵੀ ਪੁੱਛਦੇ ਆ ਵੀ ਇਹ ਕੀ ਪਸੰਦ ਕਰਦੇ ਨੇ। ਹਾਂ ਬੱਚੇ, ਤੁਸੀਂ ਕੀ ਪਸੰਦ ਕਰੋਗੇ ਖਾਣਾ, ਕੇਕ ਜਾਂ ਦੇਗ?
ਦੇਗ।
ਦੇਗ ਕਿਉਂ ਪਸੰਦ ਕਰਦੇ ਹੋ?
ਉਹ ਸਾਡੇ ਗੁਰੂਆਂ ਨੇ ਬਖਸ਼ੀ ਸਾਨੂੰ।
ਤੁਸੀਂ ਕੀ ਪਸੰਦ ਕਰਦੇ ਹੋ?
ਦੇਗ।
ਦੇਗ। ਸੋ ਇਹ ਨੇ ਛੋਟੇ ਛੋਟੇ ਬੱਚੇ। ਸੋ ਜਿਹੜੇ ਜਿਹੜੇ ਗੁਰੂ ਘਰਾਂ ਵਿੱਚ ਕੇਕ ਦੀ ਵਰਤੋਂ ਹੁੰਦੀ ਹੈ, ਸੱਚ ਜਾਣਿਓ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਕੇਕ ਨੂੰ ਯਾਦ ਰੱਖੇਗੀ ਔਰ ਦੇਗ ਨੂੰ ਭੁੱਲ ਜਾਏਗੀ। ਸੋ ਬੜਾ ਗੰਭੀਰ ਮਸਲਾ, ਬੜਾ ਇਹ ਜਿਹੜਾ ਇਹ ਮਸਲੇ 'ਚ ਸੋਚਣ ਦੀ ਲੋੜ ਹੈ।